कृष्णा जय श्री राधे ठाकुर जी का आशीर्वाद सदा सपर बना रहे बांके बिहारी कृपा सदा सपर बनी रहे दोस्तों मैं टोडा अपना हिंदू जाट शेर अमित अरोड़ा दोस्तों ਤੁਸੀਂ ਕਹਿੰਦੇ ਹੋ ਕਿ ਫਿਰਮਦਾ بڑا ਹੀ ਕਮੀ ਦੁਰੜਾ ਕੰਮਾਂ ਦੀ ਫਿਰਮਾਰੀ ਸੀ ਬੜੀ ਹੀ ਮੈਂ ਕਹਿੰਦਾ अमित अरोड़ा ਉਹਦੀ سپورਟ ਕਰ ਰਿਹਾ ਕੰਮਾਂ ਦੀ ਔਰ ਦੋਸਤੋ ਤੁਸੀਂ ਪਿਛਲੇ ਦਿਨੀ ਬਹੁਤ ਜਲਦ ਲਈ ਇੱਕ ਚੀਜ਼ ਦੇਖੀ ਹੋਗੀ ਤੁਸੀਂ ਵਾਇਰਲ ਵੀਡੀਓ ਫੋਟੋਆਂ ਦੇਖੀਆਂ ਹੋਣੀਆਂ ਕੰਗਨਾ ਦੇ ਨਾਲ ਕਿ ਇੱਕ ਦੇਸ਼ ਭਗਤ ਕਮਿਨਰ ਨੋਦ ਜਿਹੜੀ ਮੈਂ ਸਪੋਰਟ ਕਰਦਾ ਪਿਆ ਵਾ ਕਿਉਂਕਿ ਉਹ ਦੇਸ਼ ਭਗਤ ਹੈ ਮੈਂਬਰ ਆ ਪਾਰਲੀਮੈਂਟ ਹੈ ਦੋਸਤੋ ਅੱਜ ਗੱਲ ਕਰਾਂਗੇ ਆਪਾਂ ਸ਼ਾਹਕੋਟ ਸ਼ਾਹਕੋਟ ਦੀ ਲੋ ਦੋਸਤੋ ਇਹ ਫਿਰ ਆਪਾਂ ਬੈਣ ਕਰਾਣੀ ਹੈ ਸਭ ਨਾਲ ਪਹਿਲਾਂ ਹਿੰਦੂ ਜੱਟ ਦੀ ਛੇਰ ਦੀ ਅਪੀਲ ਹੈ ਕੀ ਵਾਤੋ ਵਾਦ ਇਸ ਫਿਲਮ ਦਾ ਬਾਇਓ ਕਾਰਡ ਲਿਖੋ ਤਾਂਕਿ ਇਹ ਗਰੂਰੰਦਾਵਾ ਜਿਹੜਾ ਕੀ ਕਹਿੰਦੇ ਜਿਹੜਾ ਗਰੂਰੰਦਾਵਾ ਇਹਦੇ ਵਿੱਚ ਹੀਰੋ ਹੈਗਾ ਇਹਨੇ ਦੇਖੋ ਇਹਦੇ ਵਿੱਚ ਹਿੰਦੁਸਤਾਨੀਆ ਦਾ ਖੂਨ ਤੇ ਹੋ ਨਹੀਂ ਸਕਦਾ ਹਿੰਦੁਸਤਾਨੀਆ ਦਾ ਖੂਨ ਨਹੀਂ ਹੋ ਸਕਦਾ ਜਿਹੜਾ ਚੰਦ ਪੈਸੇ ਕਮਾਣ ਲਈ ਦੇਖੋ ਕਿੱਦਾ ਵਾਹ ਵਾਈ ਕਿਲੀ ਕਰ ਰਿਹਾ ਪਾਕਿਸਤਾਨੀ ਵਾਇਵਾਈ ਕਰ ਰਿਹਾ ਮੈਂ ਦੇਸ਼ ਭਗਤ ਮੇਰੇ ਦੇਸ਼ ਭਗਤ ਪੰਜਾਬੀ ਮੇਰੇ ਦੇਸ਼ ਭਗਤ ਹਿੰਦੁਸਤਾਨੀ ਕਿੱਡਾ ਸੇਣਗੇ ਦੋਸਤੋ ਆ ਪੋਸਟਰ ਐ ਇਹ ਪੋਸਟਰ ਚੜਾਓ ਸਾਰੇ ਤੇ ਪੋਸਟਰ ਕਿੱਦਾਂ ਪਾੜਨਾ ਵੇ ਸ਼ਾਹ ਕੋੜ ਦਾ ਐਦਾ ਦੇਖ ਲੋ ਐਦਾ ਪਾੜਨਾ ਪੋਸਟਰ ਔਰ ਪਪਾ ਵਿਰੋਧ ਕਰਨਾ ਕਿਉਂਕਿ ਇਹ ਲੋਕਾਂ ਨੇ ਇੱਕ ਪੈਸੇ ਖੂਲ ਖੋਲਦਾ ਸਾਡਾ ਸਾਡੇ ਸੈਨਿਕ ਲੜ ਰਹੇ ਨੇ ਦੇਖੋ ਬਾਰਡਰਾਂ ਦੇ ਉੱਪਰ ਆਪਣੀ ਜਾਨ ਦੇ ਖੇਤਰੇ ਲੜਤੇ ਔਰ ਆਪਾਂ ਲੋਕ ਹਿੰਦੁਸਤਾਨੀ ਪੰਜਾਬੀ ਆਪਾਂ ਹਿੰਦੁਸਤਾਨੀ ਕਿਦਾਰਾ ਦੀ ਚੈਨ ਦੀ ਨੀਂਦ ਸੋਲਿਆ ਔਰ ਇੱਕ ਚੰਨ ਪੈਸੇ ਕਮਾਣ ਲਈ ਆ ਜੋਕਰ ਦੇਖੋ ਕੀ ਕੰਮ ਕਰ ਰਹੇ ਨੇ ਕਿਦੀ ਸ਼ੈ ਕਿਨ ਕਿਨਿ ਪ੍ਰੋਮੋਸ਼ਨ ਕਰ ਰਹੇ ਨੇ ਪਹਿਲਾਂ ਤੇ ਸੈਂਸਰ ਬੋਰਡ ਨੂੰ ਸ਼ਰਮ ਚਾਹੀਦੀ ਹੈ ਸਰਨਾ ਵੱਡੀ ਜਿਹੜੀ ਫਿਲਮ ਪਾਸ ਕਰਨੀ ਚਾਹੀਦੀ ਹੈ ਕੰਗੜਾ ਰੋਦੀ ਉਹ ਤੇ ਪਾਸ ਕੀਤੀ ਔਰ ਦੇਖੋ ਸ਼ਾਹ ਕੋਟ ਨੂੰ ਹਰੀ ਝੰਡੀ ਦੇ ਰਹੇ ਨੇ ਜਿਹੜੀ ਸਰਕਾਰਾਂ ਵੀ ਬੈਠੀਆਂ ਐ ਇਹ ਸ਼ਾਇ ਮੈਨੂੰ ਲੱਗਦਾ ਉਹਨਾਂ ਦੀ ਲੱਗਦੀ ਸ਼ਾਇ ਹੈ ਕਿ ਦੇਖੋ ਹਿੰਦੁਸਤਾਨ ਚ ਆਪ ਰਹਿਣਾ ਹੈ ਹਿੰਦੁਸਤਾਨ ਦਾ ਸਾਡੇ ਅੰਦਰ ਖੂਨ ਹੈ ਔਰ ਮੈਂ ਕਹਿੰਦਾ ਕਿ ਗੁਰੂ ਦਾ ਵਰਗਾ ਸਿੰਘਰ ਇਹਦੇ ਪੂਰੇ ਪੰਜਾਬ ਦੇ ਵਿੱਚ ਅੰਮੀ ਥੋੜਾ ਕਹ ਲੈ ਕਿ ਜਿੰਨੇ ਵੀ ਸ਼ੇਰ ਚਾਹੇ ਹਿੰਦੂ ਸੰਗਠਨ ਵਾਅਦ ਤੋਂ ਬਾਅਦ ਇਹਦਾ ਮੂੰਹ ਕਾਲਾ ਕਰਨ ਵਾਲੇ ਪੋਟਾ ਜਲਾ ਔਰ ਇਹਦੇ ਪੁੱਤਰੇ ਸਾਰਾ ਤਾਂ ਕਿ ਆਪਾਂ ਵਿਰੋਧ ਕਰੀਏ ਔਰ ਕਹਿੰਦੇ ਫਿਲਮ ਪੰਜਾਬ ਦੀ ਪੂਰੇ ਹਿੰਦੁਸਤਾਨ ਚ ਲੱਗਣੀ ਨਹੀਂ ਕਿਉਂਕਿ ਇਹਦੇ ਅੰਦਰ ਹਿੰਦੁਸਤਾਨ ਦਾ ਖੂਨ ਨਹੀਂ ਹੈ ਪਾਕਿਸਤਾਨ ਦਾ ਖੂਨ ਹੈ ਇਹਨਾਂ ਨੂੰ ਪਾਕਿਸਤਾਨੀ ਭੇਜਿਆ ਜਾਵੇ ਹਿੰਦੁਸਤਾਨ ਚ ਰਹਿਣ ਦਾ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ ਔਰ ਇਹ ਆਵਾਜ਼ ਦੋਸਤੋ ਇਹ ਨਹੀਂ ਬੁਲੰਦ ਕਰਨੀ ਹੈ ਤਾਂ ਕਿ ਇਹਨਾਂ ਤੇ ਇਹਨਾਂ ਦੇ ਅੰਦਰ ਦਾ ਸਰਫਾਇਸ਼ ਸਾਡੀ ਜਾਨੀ ਚਾਹੀਦੀ ਪੁੱਛਣੀ ਚਾਹੀਦੀ ਹੈ ਕਿ ਇਹ ਫਿਲਮ ਦਾ ਪਾਇਕਾ ਪੂਰਾ ਹਿੰਦੂ ਸਮਾਜ ਦੀ हिंदुस्तानी करेगा भारत ज़रा सच्चा भारतीय ओ इने फिल्म दा बायकॉट करेगा और, और वात तो हमारे विरोध करेंगे ए फिल्म दा बायकॉट करेंगे और फिल्म चलण ही दंगे दोस्तों एक ताकत एक वोट हो अपनी ताकत दिखानी है और इस फिल्म दा विरोध करना है और अपा प्रण करना है कि ए फिल्म लगण ही नहीं ए फिल्म मेनू करे